tarntaran ਦੇ ਪਿੰਡ ਨਾਰਲਾ ਵਿਖੇ ਕੈਨੇਡਾ ਤੋਂ ਪੰਜਾਬ ਆਪਣੇ ਪਰਿਵਾਰ ਨੂੰ ਮਿਲਣ ਆਈ ਲੜਕੀ ਦੇ ਉੱਤੇ ਗੋਲੀਆਂ ਨਾਲ ਹਮਲਾ ਹੋਣ ਦੀ ਘਟਨਾ ਸਾਹਮਣੇ ਆਈ ਹੈ। ਗੋਲੀਆਂ ਚਲਾਉਣ ਵਾਲੇ ਵੀ ਕੋਈ ਗੈਂਗਸਟਰ ਨਹੀਂ, ਸਗੋਂ ਉਹਨਾਂ ਦੇ ਆਪਣੇ ਹੀ ਗੁਆਂਢੀ ਨੇ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਪੀੜਤ ਅਮਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਗੁਆਂਢੀਆਂ ਦੇ ਨਾਲ ਕਾਫੀ ਟਾਈਮ ਤੋਂ ਉਹਨਾਂ ਦਾ ਛੋਟੀ-ਛੋਟੀ ਗੱਲਾਂ ਨੂੰ ਲੈ ਕੇ ਝਗੜਾ ਚੱਲਦਾ ਰਹਿੰਦਾ ਸੀ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਸੀ ਕਿ ਹੁਣ ਤੁਹਾਡੀ ਧੀ ਨੂੰ ਵਾਪਸ ਕੈਨੇਡਾ ਨਹੀਂ ਜਾਣ ਦੇਣਾ ਅਤੇ ਇਹ ਸਭ ਦੇ ਚੱਲਦਿਆਂ ਹੀ ਕੱਲ੍ਹ ਕਿਸੇ ਗੱਲ ਨੂੰ ਲੈ ਕੇ ਆਪਸ ਦੇ ਵਿੱਚ ਲੜਾਈ ਝਗੜਾ ਜਦੋਂ ਵਧਿਆ ਤਾਂ ਗੁਆਂਢੀਆਂ ਦੇ ਵੱਲੋਂ ਗੋਲੀਆਂ ਨਾਲ ਹਮਲਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਲੜਕੇ ਦੇ ਪੈਰ ਵਿੱਚ ਗੋਲੀ ਲੱਗੀ ਅਤੇ ਪੀੜਤ ਅਮਰਜੀਤ ਕੌਰ ਅਤੇ ਉਸ ਦੀ ਬੇਟੀ ਦੇ ਵੀ ਗੋਲੀ ਦੇ ਛਰਰੇ ਲੱਗੇ ਨੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਅਮਰਜੀਤ ਕੌਰ ਨੇ ਕਿਹਾ ਕਿ ਹੁਣ ਉਹ ਇਨਸਾਫ ਚਾਹੁੰਦੇ ਨੇ, ਕਿਉਂਕਿ ਹਮਲਾਵਰ ਗੋਲੀਆਂ ਚਲਾ ਕੇ ਹੁਣ ਖੁਦ ਤਾਂ ਫਰਾਰ ਹੋ ਗਏ, ਪਰ ਹੁਣ ਸਾਡੀ ਪੁਲਿਸ ਤੱਕ ਹੀ ਉਮੀਦ ਹੈ ਕਿ ਪੁਲਿਸ ਸਾਨੂੰ ਜਲਦ ਤੋਂ ਜਲਦ ਇਨਸਾਫ ਦੇਵੇ।
ਗੱਲਬਾਤ ਕੋਈ ਨਹੀਂ, ਇਹ ਕੱਲ੍ਹ ਦੇ ਸਾਡੇ ਨਾਲ ਲੜਨ ਨੂੰ ਫਿਰਦੇ ਸੀ। ਬੇਟੀ ਨਾਲ ਲੜਦੇ ਸੀ ਕਿ ਮੇਰੇ ਨਾਲ ਨਹੀਂ ਸੀ ਲੜਦੇ, ਬੇਟੀ ਨਾਲ ਲੜਦੇ ਸੀ ਕਿ ਤੈਨੂੰ ਬਾਹਰ ਨਹੀਂ ਜਾਣ ਦੇਣਾ, ਦੁਬਾਰੇ ਕੈਨੇਡਾ ਨਹੀਂ ਜਾਣ ਦੇਣਾ। ਬੇਟੀ ਮੇਰੀ ਕੈਨੇਡਾ।
ਕੌਣ ਲੜਦਾ ਸੀਗਾ?
ਇਹ ਹਰਪਾਲ ਸਿੰਘ, ਅ, ਗੁਰਸਾਹਿਬ ਸਿੰਘ ਆ, ਇਹ ਆਪਣੇ ਆਪ ਨੂੰ ਲਿਖਦਾ ਹੈ, ਲੇਕਿਨ ਇਹ ਹਰਪਾਲ ਸਿੰਘ ਆ, ਇਹ ਆਪਣੇ ਸ਼ਹੀਦ ਹੋਏ ਭਰਾ ਦੇ ਨਾਂ ਤੇ ਜੀਣ ਦਿਆ।
ਅੱਛਾ ਜੀ। ਅੱਛਾ ਜੀ।
ਉਹਦਾ ਨਾਂ ਗੁਰਸਾਹਿਬ ਸਿੰਘ ਸੀ, ਇਹਦਾ ਨਾਂ ਹਰਪਾਲ ਸਿੰਘ ਸੀ। ਇਹ ਗੁਰਸਾਹਿਬ ਸਿੰਘ ਜਿਹੜਾ ਸੀ, ਇਹ ਹਰਪਾਲ ਸਿੰਘ ਦੇ ਨਾਂ ਤੇ ਭਰਤੀ ਹੋਇਆ ਸੀ। ਹੁਣ ਇਹ ਜਿੰਦਾ ਜਿਹੜਾ ਇਹ ਆਪਣੇ ਆਪ ਨੂੰ ਗੁਰਸਾਹਿਬ ਸਿੰਘ ਲਿਖਦਾ, ਪਰ ਇਹ ਹੈਗਾ ਹਰਪਾਲ ਸਿੰਘ।
ਕੀ ਗੱਲ ਕੀ ਹੋਈ?
ਗੱਲ ਕੁਛ ਨਹੀਂ ਹੋਈ, ਅਸੀਂ ਆਪਣੇ ਘਰ ਸਾਗ ਤੋੜਦੇ ਸੀ ਤੇ ਬੇਟੀ ਦੇ ਨਾਲ ਝਗੜੀ ਆ ਇਹ ਕੰਧ ਉੱਤਦੀ। ਇੱਕ ਪਰਸੋਂ ਦੀ ਬੇਟੀ ਦੇ ਪਿੱਛੇ ਪਈ ਸੀ, ਪਰਸੋਂ ਮੈਨੂੰ ਵੇਖ ਕੇ ਪਿਛਾਂਹ ਮੁੜ ਗਈ ਆ। ਤੇ ਇਹ ਕੱਲ੍ਹ ਇਹ ਬਾਰਾਂ ਕੁ ਵਜੇ ਨਾ ਇੱਕ ਮਜਬੀ ਸਿੰਘ ਵਾਲੀ ਨਹੁੰ ਦੇ ਸਾਗ ਤੋੜਨ ਲੱਗ ਪਈਆਂ, ਉੱਥੇ ਲੱਗ ਗਈ। ਇਹ ਕੰਧ ਉੱਤੇ ਆਣ ਕੇ ਤੇ ਇਹਨਾਂ ਨਾਲ ਝਗੜੀ ਹੈ ਬੇਟੀ ਦੇ ਨਾਲ,
ਅੱਛਾ।
ਹਰਪਾਲ ਸਿੰਘ ਦੀ ਪਤਨੀ।
ਪਤਨੀ ਬਲਵਿੰਦਰ ਕੌਰ।
ਅੱਛਾ।
ਹੂੰ, ਉਹ ਸਮੈਕ ਪੀਂਦੀ ਆ, ਸ਼ਰਾਬ ਵੀ ਪੀਂਦੀ ਆ, ਨਸ਼ਾ ਕਰਦੀ, ਗੋਲੀਆਂ ਵੀ ਖਾਂਦੀ ਆ।
ਅੱਜ ਫਿਰ ਕੀ ਗੱਲ ਹੋਈ?
ਅੱਜ ਕੁਛ ਨਹੀਂ, ਅੱਜ ਸਵੇਰ ਦਾ ਉਹ ਗਾਲਾਂ ਕੱਢਦਾ ਸੀ ਸ਼ਰਾਬ ਪੀ ਕੇ ਸਾਨੂੰ।
ਅੱਛਾ।
ਤੇ ਜਦੋਂ ਜਰਾ ਗਾਲਾਂ ਕੱਢਦਾ ਸੀ ਤੇ ਮੈਂ ਕਿਸੇ ਗੁਆਂਢੀ ਦੇ ਘਰ ਗਈ ਸੀ ਲਾਗੇ, ਮੈਨੂੰ ਜ਼ਰੂਰੀ ਕੰਮ ਸੀ।
ਤੇ ਕੋਈ
ਤੇ ਮੈਂ ਜਦੋਂ ਆਈ ਆ, ਮੇਰੇ ਆਉਂਦਿਆਂ ਨੂੰ ਇਹ ਇੱਕ ਦੂਜੇ ਦੇ ਮੂੰਹ ਵਾਲੇ ਵੇਂਦੇ, ਪਰ ਇਹਨਾਂ ਮੈਨੂੰ ਦੱਸਿਆ ਨਹੀਂ ਵੀ ਕੀ ਹੋਇਆ। ਇਹਨਾਂ ਨੇ ਹੈਲਪਲਾਈਨ ਤੇ ਕਾਲ ਕਰਤੀ, ਉਹਨਾਂ ਚਿਰ ਮੁਲਾਜ਼ਮ ਆ ਗਏ ਆ ਤੇ ਰੌਲਾ ਪਿਆ। ਤੇ ਮੈਂ ਰਸੋਈ ਚੋਂ ਆਵਾਜ਼ ਦਿੱਤੀ, ਮੈਂ ਕੀ ਹੋਇਆ ਵਾ, ਹੈਂ ਕੌਣ ਆ ਇੱਥੇ, ਰੌਲਾ ਕਿਹਦਾ ਪੈਣ ਦਿਆ? ਤੇ ਇਹ ਜਿਹਨੇ ਦੱਸਿਆ ਨਹੀਂ ਬੱਚਿਆਂ ਨੇ, ਉਹਨਾਂ ਚਿਰ ਨੂੰ ਆਂਦੇ ਆਹ ਗੱਲ ਹੋਈ, ਇਹਨੇ ਮੈਨੂੰ ਦੱਸ ਦਿੱਤਾ ਵਾ। ਤੇ ਮੈਂ ਇਹਨਾਂ ਨੂੰ ਆਂਹਦੀ ਉਰੇ ਆ ਜਾਓ।
ਅੱਛਾ।
ਉਹਦੇ ਚ ਉਹਨਾਂ ਨੇ ਅਹ, ਮੁਲਾਜ਼ਮ ਦੇ ਵੀ ਕੱਪੜੇ ਕੁੱਪੜੇ ਪਾੜ ਤੇ ਪੱਗ ਲਾਹ ਦਿੱਤੀ ਹੈ।
ਅੱਛਾ।
ਅੱਛਾ, ਮੁਲਾਜ਼ਮ ਦੇ ਵੀ ਗਲ ਪਏ?
ਮੁਲਾਜ਼ਮ ਦੇ ਵੀ ਗਲ ਪੈ ਗਿਆ। ਉਹ ਤਾਂ ਲਿਆ ਕੇ ਦੰਦਾਲੀ ਤੇ ਸਿੱਧੀਆਂ ਗੋਲੀਆਂ ਨੇ ਸਾਡੇ ਘਰ ਖਲੋਤਿਆਂ ਨੇ ਮਾਰ ਮੌਜੂਦਗੀ ਦੇ ਵਿੱਚ।
ਪੁਲਿਸ ਦੀ ਮੌਜੂਦਗੀ 'ਚ?
ਕਿੰਨੇ ਜਣਿਆਂ ਦੇ ਲੱਗੇ ਆ ਤੁਹਾਡੇ?
ਪਤਾ ਨਹੀਂ ਉਹਨਾਂ ਦੇ ਕਿੰਨੇ ਜਣੇ ਦੇ ਲੱਗੀ ਗੋਲੀ, ਉਹਨਾਂ ਦੇ ਵੀ ਲੱਗੀ ਇੱਕ ਜਣੇ ਦੇ।
ਤੁਹਾਡੇ ਵੀ ਸ਼ਰੇ ਵੱਜੇ?
ਹਾਂ, ਮੇਰੀ ਆ ਬਾਂਹ ਤੇ ਵੱਜੀ ਹੈ ਸੱਜੀ ਤੇ, ਬੇਟੀ ਦੇ ਵੀ ਵੱਜੇ,
ਤੁਹਾਡੀ ਬੇਟੀ ਦੇ ਵੀ ਵੱਜੇ?
ਬੇਟੇ ਦੇ?
ਬੇਟੇ ਦੇ ਪੈ ਲੱਤ 'ਚ ਵੱਜੇ।
ਹੁਣ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਤੁਹਾਨੂੰ?
ਆ ਉਹਨਾਂ ਨੇ ਕਿਹਾ ਵਾ ਕਿ ਮਤਲਬ ਅਸੀਂ ਕਾਰਵਾਈ ਕਰਾਂਗੇ, ਮਤਲਬ ਫੋਨ ਉਹਨਾਂ ਦਾ ਆਇਆ ਸਾਨੂੰ।
ਭਰੋਸਾ ਪੁਲਿਸ ਤੇ ਕਾਰਵਾਈ ਕਰੇਗੀ?
ਹਾਂ ਕਰੇ, ਚਲੋ ਵੇਖੋ ਉਹ ਕੀ ਕਰਦੇ ਹੁਣ।
ਇਹ ਨਹੀਂ ਮੈਂ ਕੁਝ ਕਹਿ ਸਕਦੀ, ਉਹ ਤੇ ਉਹਨਾਂ ਦੀ।
ਸਰਕਾਰ ਕੋ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹਦਾ ਲਾਇਸੈਂਸ ਵੀ ਜ਼ਬਤ ਹੋ ਜੇ, ਇਹਨਾਂ ਦਾ ਦੋਵਾਂ ਜੀਆਂ ਦਾ ਟੈਸਟ ਹੋਵੇ। ਇਹਦੇ ਦੋਵੇਂ ਮੁੰਡੇ ਵੀ ਨਾਲ ਸੀ, ਇਹ ਨਿਸ਼ਾਨਦੀਪ ਸਿੰਘ ਤੇ ਹਰਮਨਦੀਪ ਸਿੰਘ, ਇਹ ਵੀ ਦੋਵੇਂ ਨਾਲ ਸੀ। ਪੁਲਿਸ ਦੇ ਗਲ ਇਹ ਵੀ ਪਏ, ਇਹਦੇ ਬੱਚੇ ਦੋਵੇਂ ਚਾਰੇ ਜਾਣੇ ਇਹ ਪਰਚੇ ਦੇ ਵਿੱਚ ਹੋਣੇ ਚਾਹੀਦੇ।
ਠੀਕ ਹੈ।
ਇਹਨਾਂ ਦੋਵਾਂ ਤੇ ਜਿਹੜੇ ਦੋਵੇਂ ਧਿਰਾਂ ਨੇ ਗਾਂਢੀ ਗੁਆਂਢੀਆਂ ਹੈ। ਇਹਨਾਂ ਦਾ ਕੋਈ ਆਪਸ ਵਿੱਚ ਝਗੜਾ ਹੋਇਆ ਸੀ ਅਤੇ ਇਹਨਾਂ ਇੱਕ ਕੰਪਲੇਂਟ ਵੀ ਕੀਤੀ ਇੱਕ ਸੌ ਬਾਰਾਂ 'ਤੇ। ਸਾਡੀ ਪੁਲਿਸ ਪਾਰਟੀ ਜਦੋਂ ਗਈ, ਅਜੇ ਸਾਡੀ ਪੁਲਿਸ ਪਾਰਟੀ ਰਸਤੇ 'ਚ ਹੀ ਅਤੇ ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜਾ ਵਾ ਹਰਪਾਲ ਸਿੰਘ ਨੇ ਜਿਹੜੇ ਗੁਆਂਢਣ 'ਤੇ ਫਾਇਰ ਕਰਤਾ ਅਤੇ ਇੱਕ ਫਾਇਰ ਇੱਕ ਇੱਕ ਉਹਦੇ ਲੜਕੇ ਨੇ ਨੇ ਫਾਇਰ ਕੀਤਾ ਅਤੇ ਜਿਹੜਾ ਵਾ ਉਹਦੀ ਪਤਨੀ ਨੇ ਲਲਕਾਰਾ ਮਾਰਿਆ ਅਤੇ ਇਹ ਮੌ ਜਿਹੜੇ ਮੁੜ ਕੇ ਫਾਇਰ ਕਰਨ ਤੋਂ ਬਾਅਦ ਮੌਕੇ ਤੋਂ ਭੱਜ ਗਏ। ਮੁਕੱਦਮਾ ਦਰਜ ਕਰਤਾ ਵਾ ਅਤੇ ਤਫਤੀਸ਼ ਜਾਰੀ।
ਸਰ, ਮੁਦਈ ਜਿਹੜੀ ਆ ਅਮਰਜੀਤ ਕੌਰ ਆ, ਉਹਦਾ ਕਹਿਣਾ ਹੈ ਵੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਗੋਲੀਆਂ ਚੱਲੀਆਂ ਤੇ ਜਿਹੜੇ ਪੁਲਿਸ ਮੁਲਾਜ਼ਮਾਂ ਦੇ ਵੀ ਉਹ ਹੱਥੋਂ ਪਾਈ ਹੋਏ ਆ, ਗਲ ਪਏ ਆ, ਉਹ ਕੋਈ ਸਰ ਸਾਹਮਣੇ ਆ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੇ ਸਰ, ਅ, ਮੁਲਜ਼ਮ ਨੂੰ ਫੜਨ ਲਈ ਕੋਈ ਛਾਪੇਮਾਰੀ ਵਗੈਰਾ ਕੀਤੀ ਜਾ ਰਹੀ?
ਹਾਂ, ਬੁਲਜ ਤੇ ਅਸੀਂ ਕੱਲ੍ਹ ਲੋਕੇਸ਼ਨ ਲਾ ਕੇ ਉਹਦਾ ਪਿੱਛਾ ਕੀਤਾ ਸੀ, ਪਰ ਬਾਅਦ 'ਚੋਂ ਕਾਮਯਾਬੀ ਨਹੀਂ ਮਿਲੀ। ਅਜੇ ਵੀ ਰੇਡ ਕੀਤੀ ਜਾ ਰਹੀ ਰਿਸ਼ਤੇਦਾਰੀਆਂ ਦੇ।
ਕਿਹੜੀ ਕਿਹੜੀ ਧਾਰਾ ਲਾ ਕੇ ਪਰਚਾ ਦਰਜ ਕੀਤਾ?
ਧਾਰਾ ਤਿੰਨ ਸੌ ਸੱਤ, ਪੰਜ ਸੌ ਛੇ, ਚੌਂਤੀ, ਪੱਚੀ, ਸਤਾਈ, ਚੁੰਜਾ, ਉਣਾਹਠ।